ਅੱਜ ਵਿਧਾਨ ਸਭਾ ਹਲਕਾ Phillaur ਦੀ ਵੱਖ-ਵੱਖ ਮੰਡੀਆਂ ਵਿੱਚ ਦੌਰਾ ਅਸੀਂ ਰੱਖਿਆ ਸੀ ਔਰ ਇਸ ਤੋਂ ਪਹਿਲਾਂ ਅਸੀਂ ਗੁਰਾਇਆ ਜਾ ਕੇ ਆਏ ਹਾਂ। ਪ੍ਰੋਕਿਉਰਮੈਂਟ ਦਾ ਜੋ ਪ੍ਰੋਸੈਸ ਹੈ, ਉਹਦਾ ਜਾਇਜ਼ਾ ਲੈਣ ਅਸੀਂ ਅੱਜ ਆਏ ਹਾਂ ਔਰ ਇੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਔਰ ਸਾਡੇ ਆੜ੍ਹਤੀਏ ਸਾਥੀ, ਇਹਨਾਂ ਨੂੰ ਪੁੱਛਿਆ ਕਿ ਕਿਸ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਤਾਂ ਉਹ ਦੱਸੀ ਜਾਵੇ, ਪਰ ਬੜਾ ਅੱਛਾ ਰਿਸਪੌਂਸ ਹੈ ਔਰ ਇਸ ਵਾਰ ਕਿਸਾਨ ਵੀਰਾਂ ਨੂੰ ਬਾਹਲੀ ਕੋਈ ਮੁਸ਼ਕਲ ਆਈ ਨਹੀਂ ਹੈ ਔਰ ਵੈਦਰ ਵੀ ਜਿਹੜਾ ਕਹਿੰਦੇ ਮੌਸਮ ਦਾ ਵੀ, ਮੌਸਮ ਵੀ ਠੀਕ ਰਿਹਾ ਹੈ ਔਰ ਤਕਰੀਬਨ ਇੱਥੇ Phillaur ਮੰਡੀ ਦੇ ਵਿੱਚ 95% ਜਿਹੜੀ ਫਸਲ ਹੈ ਉਹ ਆ ਚੁੱਕੀ ਹੈ ਔਰ 45% ਦੇ ਕਰੀਬ ਇੱਥੋਂ ਲਿਫਟ ਹੋ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਇੱਕ ਜਿਹੜਾ ਇਹਦਾ ਸਾਰਾ ਪ੍ਰੋਸੈਸ ਹੈ ਉਹ ਪੂਰਾ ਹੋਏਗਾ। ਔਰ ਡਿਪਾਰਟਮੈਂਟ ਦੇ ਸਾਰੇ ਅਫਸਰਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਵਾਰ ਜਿਹੜੀ ਪ੍ਰੋਕਿਉਰਮੈਂਟ ਪ੍ਰੋਸੈਸ ਹੈ ਬੜਾ ਸਮੂਥ।
ਪ੍ਰਧਾਨ, ਜਿਹੜੀ ਮੰਡੀ ਦਾ Phillaur ਦੀ DanaMandi ਵਿੱਚ ਜਿਹੜੇ ਕਣਕ ਆਈ ਹੈਗੀ ਹੈ, ਕਿੰਨੀ ਕੁ ਆਮਦ ਹੋਈ ਹੈਗੀ ਹੈ, ਕਿੰਨੇ ਕੁ ਮੈਟ੍ਰਿਕ ਟਨ ਜਿਹੜੀ ਆ ਕਣਕ ਆਈ ਸੀ ਔਰ ਕਿੰਨੀ ਕੁ ਲਿਫਟਿੰਗ ਹੋ ਚੁੱਕੀ ਹੈ?
ਇਹ ਜੀ ਅੱਜ DanaMandi Phillaur ਦੇ ਵਿੱਚ ਮਿਤੀ 28/4/2025 ਤੱਕ ਪਿਛਲੇ ਸਾਲ ਦੇ ਮੁਕਾਬਲੇ 95% ਕਣਕ ਆ ਚੁੱਕੀ ਹੈ। ਪਿਛਲੇ ਸਾਲ ਲਗਭਗ 2,71,000 ਕੁਇੰਟਲ ਦੀ ਪਰਚੇਸ ਸੀਗੀ ਜੀ, ਜਿਹਦੇ ਵਿੱਚੋਂ 95% ਕਣਕ ਲਗਭਗ ਮੰਡੀਆਂ ਦੇ ਵਿੱਚ ਆ ਚੁੱਕੀ ਹੈ। ਬਾਕੀ ਵੀ ਆਸ ਹੈ ਕਿ ਇੱਕ ਦੋ ਦਿਨ ਦੇ ਵਿੱਚ ਕਣਕ 30 ਅਪ੍ਰੈਲ ਤੱਕ ਇਸ ਵਾਰ ਲਗਭਗ ਪੂਰੀ ਹੋ ਜਾਣੀ ਹੈ ਜੀ, ਜਿਹਦੇ ਵਿੱਚੋਂ ਅੱਜ ਦੇਖਿਆ ਜਾਵੇ ਤਾਂ ਅੱਜ ਦੀ ਸਪੈਸ਼ਲ ਦਾ ਪਾ ਕੇ 60% ਦੇ ਕਰੀਬ ਲਿਫਟਿੰਗ ਹੋ ਗਈ ਹੈ।
ਹੋ ਗਈ ਹੈ।
ਹਾਂਜੀ।
ਤੇ ਸਰ, ਜਿਹੜੀ ਕਿਸਾਨਾਂ ਨੂੰ ਕੋਈ ਪੇਮੈਂਟ ਦੀ ਵਗੈਰਾ ਦੀ ਕੋਈ ਦਿੱਕਤ ਆ ਰਹੀ?
ਨਹੀਂ, ਕਿਸਾਨਾਂ ਨੂੰ ਜੀ ਪੇਮੈਂਟ ਪਿੱਛੋਂ ਪ੍ਰੋਸੈਸ ਪੂਰਾ ਚੱਲ ਰਿਹਾ। ਕਿਸਾਨਾਂ ਨੂੰ ਪੇਮੈਂਟ ਲਗਭਗ ਦੋਨਾਂ ਏਜੰਸੀਆਂ ਦੀ Phillaur ਦੇ ਵਿੱਚ ਪਨਸਪ ਔਰ ਪਨਗ੍ਰੇਨ ਦੀ 25 ਤਰੀਕ ਤੱਕ ਆ ਚੁੱਕੀ।
ਜਦੋਂ ਦੀ ਪੰਜਾਬ ਸਰਕਾਰ ਨਵੀਂ ਬਣੀ ਆ, ਉਦੋਂ ਦਾ ਕੀ ਸੁਧਾਰ ਆਇਆ?
ਪੰਜਾਬ ਸਰਕਾਰ ਦਾ ਨਵਾਂ ਸੁਧਾਰ ਜੀ, ਇਸ ਵਾਰੀ ਤਾਂ ਕਣਕ ਦੇ ਵਿੱਚ ਇਹਨਾਂ ਦੀ ਪੋਜੀਸ਼ਨ ਬਹੁਤ ਵਧੀਆ ਰਹੀ ਆ। ਮੰਡੀਆਂ ਦੇ ਵਿੱਚ ਬਾਰਦਾਨੇ ਦੀ ਕੋਈ ਕਮੀ ਨਹੀਂ ਰਹੀ, ਮੰਡੀਆਂ ਦੇ ਮਾਰਕੀਟ ਕਮੇਟੀ ਦੇ ਪ੍ਰਬੰਧ ਵੀ ਵਧੀਆ ਸੀ ਔਰ ਖਰੀਦ ਏਜੰਸੀਆਂ ਨੇ ਵੀ ਪੂਰੇ ਸਹਿਯੋਗ ਦੇ ਨਾਲ। ਕੁਛ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਕਣਕ ਦੀ ਵਰਲਡ ਲੈਵਲ ਤੇ ਡਿਮਾਂਡ ਵੀ ਹੈਗੀ ਇਸ ਟਾਈਮ, ਕਿਉਂਕਿ ਰੂਸ ਔਰ ਯੂਕਰੇਨ ਦੇ ਯੁੱਧ ਕਰਕੇ, ਯੂਕਰੇਨ ਮੇਨ ਕਣਕ ਦਾ ਐਕਸਪੋਰਟਰ ਕਰਕੇ, ਔਰ ਕਣਕ ਦੀ ਇਸ ਵਾਰ ਪਰਮਾਤਮਾ ਦੀ ਕਿਰਪਾ ਨਾਲ ਕੁਆਲਿਟੀ ਵੀ ਬਹੁਤ ਵਧੀਆ ਹੈ ਤੇ ਇਸ ਕਰਕੇ ਕਣਕ ਦਾ ਐਕਸਪੋਰਟ ਹੋਣ ਦੇ ਚਾਂਸਿਸ ਹੈ। ਇਸ ਕਰਕੇ ਵੀ ਥੋੜ੍ਹਾ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਵੀ ਸਹਿਯੋਗ ਵੀ ਮਿਲਿਆ, ਲੇਕਿਨ ਪੰਜਾਬ ਸਰਕਾਰ ਨੇ ਹਾਈ ਲੈਵਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਕੋਸ਼ਿਸ਼ ਕਰਕੇ ਮੰਡੀਆਂ ਦੇ ਵਿੱਚੋਂ ਫਸਲ ਦੀ ਚੁਕਵਾਈ ਲਈ ਬਹੁਤ ਵੱਡੇ ਯਤਨ ਕੀਤੇ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।